ਮਜੀਠੀਆ ਨੇ ਵੀ ਪੰਜਾਬ ਸਰਕਾਰ ਤੇ ਤਿੱਖਾ ਸ਼ਬਦੀ ਵਾਰ ਕੀਤਾ। ਉਹਨਾਂ ਨੇ ਕਿਹਾ ਕਿ ਜ਼ੀ ਮੀਡੀਆ ਚੈਨਲ ਬਲੈਕਆਊਟ ਕਰਨ ਦੀ ਉਹ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹੈ। ਜੋ ਚੈਨਲ ਸੀਐਮ ਮਾਨ ਦੇ ਖਿਲਾਫ ਚਲਾਉਂਦਾ ਹੈ, ਉਸ ਨੂੰ ਬਲੈਕਆਊਟ ਕਰ ਦਿੱਤਾ ਜਾਂਦਾ। ਮਜੀਠੀਆ ਨੇ ਕਿਹਾ, ਪੰਜਾਬ ਸਰਕਾਰ ਤਾਨਾਸ਼ਾਹ ਸਰਕਾਰ ਹੈ, ਟੀਵੀ ਚੈਨਲਸ ਨੂੰ ਬੰਦ ਕਰਕੇ ਔਰ ਰਿਪੋਰਟਰਾਂ ਦੇ ਖਿਲਾਫ ਪਰਚੇ ਦਰਜ ਕਰ ਰਹੀ ਹੈ ਸਰਕਾਰ।
ਪੰਜਾਬ ਸਰਕਾਰ ਵੱਲੋਂ ਤਾਨਾਸ਼ਾਹੀ ਰਵੱਈਆ ਜਿਹੜਾ ਅਪਣਾਇਆ ਜਾ ਰਿਹਾ ਹੈ, ਮੀਡੀਆ ਦੇ ਖਿਲਾਫ ਪਰਚੇ ਦਰਜ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਚੈਨਲ ਨੇ ਉਹਨਾਂ ਨੂੰ ਬਲੈਕਆਊਟ ਕੀਤਾ ਜਾ ਰਿਹਾ, ਕਿਉਂਕਿ ਲੋਕ ਮਸਲੇ ਜਦੋਂ ਮੀਡੀਆ ਚੁੱਕਦਾ ਹੈ ਤਾਂ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਨੇ, ਰਿਪੋਰਟਰਾਂ ਦੇ ਪਰਚੇ ਦਰਜ ਕੀਤੇ ਜਾਂਦੇ ਨੇ। ਸਾਡੇ ਨਾਲ ਬਿਕਰਮ ਮਜੀਠੀਆ ਮੌਜੂਦ ਨੇ। ਮਜੀਠੀਆ ਸਾਹਿਬ, ਪਰਚੇ ਦਰਜ ਕੀਤੇ ਜਾ ਰਹੇ ਨੇ, ਜ਼ੀ ਨਿਊਜ਼ ਚੈਨਲ ਜਿਹੜਾ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਤੁਹਾਡੀ ਕਵਰੇਜ, ਲੋਕਾਂ ਦੇ ਮਸਲੇ ਸਾਰਾ ਕੁਝ ਅਸੀਂ ਚਲਾ ਰਹੇ ਹਾਂ, ਇਸੇ ਕਰਕੇ ਚੈਨਲ ਜਿਹੜਾ ਪੰਜਾਬ ਸਰਕਾਰ ਨੇ ਬੰਦ ਕਰ ਦਿੱਤਾ ਹੈ। ਕਿਵੇਂ ਦੇਖ ਰਹੇ ਹੋ ਇਸ ਨੂੰ?
ਦੇਖੋ, ਅਫਸੋਸ ਦੀ ਗੱਲ ਇਹ ਆ ਕਿ ਜੇ ਪਿਛਲੇ ਦੋ ਢਾਈ ਸਾਲ ਵੇਖੋ ਤੇ ਜ਼ੀ ਨਿਊਜ਼ ਨੇ ਸਰਕਾਰ ਦੀ ਬਹੁਤ ਸਾਰੀਆਂ ਉਹਨਾਂ ਦੇ ਪੱਖ ਦੀਆਂ ਖਬਰਾਂ ਚਲਾਈਆਂ, ਔਰ ਉਦੋਂ ਸਾਨੂੰ ਵੀ ਗਿਲਾ ਹੁੰਦਾ ਸੀ, ਮਗਰ ਅਸੀਂ ਮਹਿਸੂਸ ਕਰਦੇ ਸਨ ਕਿ ਚਲੋ ਨਵੀਂ ਸਰਕਾਰ ਹੈ, ਚੈਨਲ ਨੇ ਵਿਖਾਉਣੇ ਆ। ਅੱਜ ਜਦ ਚੈਨਲ ਨੇ ਇੱਕ ਮਿਨਿਸਟਰ ਦੀ ਪਬਲਿਕ ਆਫਿਸ 'ਚ ਜਿਹੜਾ ਬੈਠਿਆ ਹੋਵੇ, ਜਿਹਦਾ ਕੰਮ ਹੈ ਲੋਕਾਂ ਦੇ ਮਸਲੇ ਹੱਲ ਕਰਨੇ ਪਬਲਿਕ ਦੇ, ਉਹ ਪਬਲਿਕ ਆਫਿਸ 'ਚ ਬਹਿ ਕੇ ਕਿਸੇ ਨੂੰ ਬਲੈਕਮੇਲ ਕਰੇ, ਉਹਦੀ ਅਸ਼ਲੀਲ ਵੀਡੀਓ ਬਣਾਵੇ, ਉਹਦੀ ਮਜਬੂਰੀ ਦਾ ਫਾਇਦਾ ਉਠਾਵੇ, ਸਰੀਰਕ ਸ਼ੋਸ਼ਣ ਕਰੇ, ਔਰ ਜੇ ਚੈਨਲ ਉਹ ਸੱਚਾਈ ਨੂੰ ਦਿਖਾਵੇ ਤੇ ਉਸੇ ਜ਼ੀ ਚੈਨਲ ਨੂੰ ਜੇ ਅੱਜ ਬੰਦ ਕਰਦੇ ਆ, ਇਹ ਤੋਂ ਇੱਕ ਗੱਲ ਸਪਸ਼ਟ ਹੈ ਕਿ ਭਗਵੰਤ ਮਾਨ ਬਲਕਾਰ ਸਿੰਘ ਦਾ ਯਾਰ ਹੈ, ਉਹਦੇ ਹੱਕ 'ਚ ਖਲੋਤਾ ਹੈ, ਤੇ ਕਟਾਰੂ ਚੱਕ ਦਾ ਯਾਰ ਹੈ ਤੇ ਉਹਦੇ ਹੱਕ 'ਚ ਖਲੋਤਾ। ਮਤਲਬ ਕਿ ਇਹਦੀਆਂ ਆਦਤਾਂ ਵੀ ਜਾਂ ਇਹ ਵੀ ਕਿਤੇ ਦੋਵਾਂ ਦੀ ਆਦਤਾਂ ਨਾਲ ਵੀ ਸਹਿਮਤ ਹੈ ਤੇ ਉਹਨਾਂ ਨੂੰ ਥਾਪੀ ਵੀ ਦੇ ਰਿਹਾ। ਅਫਸੋਸ ਦੀ ਗੱਲ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਬਲੀਦਾਨ ਦੀ ਧਰਤੀ, ਜਿੱਥੇ ਇਹ ਜਿਹਿਆਂ ਨੂੰ ਫੜ ਕੇ ਹੁਣ ਤੱਕ ਅੰਦਰ ਹੋਣਾ ਚਾਹੀਦਾ ਸੀ, ਮਗਰ ਉਹ ਅੱਜ ਵੀ ਵਜ਼ੀਰੀ 'ਚ ਬੈਠੇ ਨੇ। ਲੋਕੋ ਜਾਗ ਜਾਓ, ਇਹ ਪੰਜਾਬ ਦਾ ਬਦਲਾਵ ਹੈ, ਇਹ ਪੰਜਾਬ ਦੀ ਧਰਤੀ ਨਾਲ ਧੋਖਾ।
ਬਿਲਕੁਲ ਸਿੱਧੇ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ ਬਿਕਰਮ ਮਜੀਠੀਆ ਨੇ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਮਜੀਠਾ।